ਸੂਬਾ ਸਰਕਾਰ ਵੱਲੋਂ ਦਿਲਾਸੇ ਦਿੱਤੇ ਜਾ ਰਹੇ ਨੇ, ਪਰ ਸ਼ਾਇਦ ਦਿਲਾਸੇ ਹੀ ਦਿੱਤੇ ਜਾ ਰਹੇ ਨੇ, ਇਹ ਕਹਿਣਾ ਹੈ ਪਰਿਵਾਰ ਵਾਲਿਆਂ ਦਾ, ਕਿਉਂਕਿ ਉਹਨਾਂ ਦਾ ਕਹਿਣਾ ਹੈ ਕਿ ਸਰਕਾਰ ਵੱਲੋਂ ਕਿਸੇ ਤਰ੍ਹਾਂ ਦੀ ਕੋਈ ਕਾਰਵਾਈ ਨਹੀਂ ਕੀਤੀ ਗਈ। ਹੁਸ਼ਿਆਰਪੁਰ ਵਿੱਚ ਅੱਜ ਸੀਐਮ ਪ੍ਰਕਾਸ਼ ਸਿੰਘ ਬਾਦਲ ਇਹਨਾਂ ਪਰਿਵਾਰ ਵਾਲਿਆਂ ਨੂੰ ਮਿਲੇ ਅਤੇ ਪਰਿਵਾਰ ਵਾਲਿਆਂ ਨੇ ਕਿਹਾ ਕਿ ਸੀਐਮ ਬਾਦਲ ਨੇ ਇਹਨਾਂ ਲਈ ਸਿਰਫ ਕੁਝ ਮਿੰਟ ਹੀ ਨਿਕਾਲੇ। ਇਹਨਾਂ ਨੇ ਸੋਚਿਆ ਸੀ ਕਿ ਦਸ ਮਿੰਟ ਜਾਂ ਕੁਝ ਹੋਰ ਸਮਾਂ ਸੀਐਮ ਪ੍ਰਕਾਸ਼ ਸਿੰਘ ਬਾਦਲ ਇਹਨਾਂ ਪਰਿਵਾਰ ਵਾਲਿਆਂ ਨੂੰ ਬਿਤਾਉਣਗੇ, ਪਰ ਮੁੱਖ ਮੰਤਰੀ ਪ੍ਰਕਾਸ਼ ਸਿੰਘ ਬਾਦਲ ਇਹਨਾਂ ਨੂੰ ਸਿਰਫ ਚੰਦ ਮਿੰਟਾਂ ਦੇ ਵਿੱਚ ਦਿਲਾਸਾ ਦੇ ਕੇ ਉੱਥੋਂ ਨਿਕਲ ਗਏ ਅਤੇ ਪਰਿਵਾਰ ਵਾਲੇ ਬੇਹੱਦ ਅਸੰਤੁਸ਼ਟ ਨਜ਼ਰ ਆ ਰਹੇ ਨੇ ਸੂਬਾ ਸਰਕਾਰ ਦੀ ਕਾਰਵਾਈ ਤੋਂ। ਪਰਿਵਾਰ ਵਾਲੇ ਸੂਬਾ ਸਰਕਾਰ ਦੀ ਕਾਰਗੁਜ਼ਾਰੀ ਤੋਂ ਅਸੰਤੁਸ਼ਟ ਨੇ। ਮੁੱਖ ਮੰਤਰੀ ਪ੍ਰਕਾਸ਼ ਸਿੰਘ ਬਾਦਲ ਨੂੰ ਇਹ ਪਰਿਵਾਰ ਵਾਲੇ ਅੱਜ ਹੁਸ਼ਿਆਰਪੁਰ 'ਚ ਮਿਲੇ, ਬਸ ਚੰਦ ਮਿੰਟਾਂ ਦੀ ਇਹ ਮੁਲਾਕਾਤ ਹੋਈ। ਮੁੱਖ ਮੰਤਰੀ ਨੇ ਇਹਨਾਂ ਪਰਿਵਾਰ ਵਾਲਿਆਂ ਨੂੰ ਦਿਲਾਸਾ ਦਿੱਤਾ ਤੇ ਚੱਲਦੇ ਬਣੇ। ਪਰਿਵਾਰ ਵਾਲੇ ਉਮੀਦ ਕਰ ਰਹੇ ਸੀ ਕਿ ਮੁੱਖ ਮੰਤਰੀ ਪ੍ਰਕਾਸ਼ ਸਿੰਘ ਬਾਦਲ ਉਹਨਾਂ ਦੀ ਗੱਲਬਾਤ ਸਮਾਂ ਕੱਢ ਕੇ ਸੁਣਨਗੇ, ਪਰ ਅਜਿਹਾ ਕੁਝ ਨਹੀਂ ਹੋਇਆ। ਜਦ ਪਰਿਵਾਰ ਵਾਲੇ ਸਵਾਲ ਚੁੱਕ ਰਹੇ ਨੇ ਕਿ ਜਦ ਕੇਰਲ ਦੇ ਨਰਸਾਂ ਦੀ ਰਿਹਾਈ ਹੋ ਸਕਦੀ ਹੈ ਤਾਂ ਇਹਨਾਂ ਦੇ ਪਰਿਵਾਰ ਵਾਲੇ ਵਾਪਸ ਕਿਉਂ ਨਹੀਂ ਆ ਰਹੇ। ਇਰਾਕ ਸੰਕਟ ਦੇ ਵਿੱਚ Punjab ਵਿਲਕ ਰਿਹਾ ਹੈ ਅਤੇ ਕਈ ਪੰਜਾਬੀ ਉੱਥੇ ਫਸੇ ਹੋਏ ਨੇ ਅਤੇ ਪਰਿਵਾਰ ਵਾਲੇ ਬੇਹੱਦ ਅਸੰਤੁਸ਼ਟ ਨਜ਼ਰ ਆ ਰਹੇ ਨੇ ਸੂਬਾ ਸਰਕਾਰ ਦੀ ਕਾਰਗੁਜ਼ਾਰੀ ਤੋਂ। ਅੱਜ ਸੀਐਮ ਪ੍ਰਕਾਸ਼ ਸਿੰਘ ਬਾਦਲ ਹੁਸ਼ਿਆਰਪੁਰ ਦੇ ਵਿੱਚ ਇਹਨਾਂ ਪਰਿਵਾਰ ਵਾਲਿਆਂ ਨੂੰ ਮਿਲੇ, ਪਰ ਇਹਨਾਂ ਪਰਿਵਾਰ ਵਾਲਿਆਂ ਨੇ ਕਿਹਾ ਕਿ ਉਹ ਸੂਬਾ ਸਰਕਾਰ ਦੀ ਕਾਰਗੁਜ਼ਾਰੀ ਤੋਂ ਸੰਤੁਸ਼ਟ ਨਹੀਂ ਨੇ। ਸੂਬਾ ਸਰਕਾਰ ਇਹਨਾਂ ਨੂੰ ਸਿਰਫ ਦਿਲਾਸੇ ਹੀ ਦੇ ਰਹੀ ਹੈ, ਪਰ ਕਿਸੇ ਤਰ੍ਹਾਂ ਦੀ ਕੋਈ ਕਾਰਵਾਈ ਨਹੀਂ ਕਰ ਰਹੀ।
ਸਾਡੇ ਪਾਪਾ ਕਦੋਂ ਆਉਣਗੇ? ਸਾਡੀ ਗੱਲਬਾਤ ਵੀ ਨਹੀਂ ਹੋ ਰਹੀ। ਗਰੀਬਾਂ ਦਾ ਕੌਣ ਸੁਣੂਗਾ?
ਲਾਸਟ ਵਾਰੀ ਗੱਲ ਹੋਈ, ਕੀ ਗੱਲ ਹੋਈ ਤੁਹਾਡੀ?
ਗੱਲ ਕਹਿੰਦੇ ਅਸੀਂ ਬਹੁਤ ਫਸੇ ਹੋਏ ਆ, ਕਹਿੰਦੇ ਸਾਡੇ ਕੋਲ ਫੇਰ ਪਤਾ ਨਹੀਂ ਦੁਬਾਰਾ ਗੱਲ ਹੋਣੀ ਕਿ ਨਹੀਂ ਹੋਣੀ। ਅਸੀਂ ਸੁਸ਼ਮਾ ਸਵਰਾਜ ਜੀ ਮੈਡਮ ਜੀ ਨੂੰ ਮਿਲ ਕੇ ਆਏ ਆ।
ਕੀ ਗੱਲ ਹੋਈ ਉਹਨਾਂ ਨਾਲ?
ਉਹ ਕਹਿੰਦੇ ਦਿਲਾਸਾ ਦਿੱਤਾ, ਕਹਿੰਦੇ ਅਸੀਂ ਜ਼ਰੂਰ ਛੁਡਾ ਕੇ ਲਿਆਵਾਂਗੇ। ਪਰ ਹੁਣ ਸਰ ਉਹ ਛਿਆਲੀ ਨਰਸਾਂ ਛੁਡਾ ਸਕਦੇ, ਸਾਡੇ ਪਤੀ ਸਾਡੇ ਕੋਲ ਫੈਮਿਲੀ ਨੂੰ ਕਿਉਂ ਨਹੀਂ ਛੁਡਾ ਰਹੇ?
ਬਾਦਲ ਬਾਦਲ ਸਾਹਿਬ ਨੂੰ ਮਿਲੇ, ਬਾਦਲ ਸਾਹਿਬ ਕੀ ਕਹਿ ਰਹੇ?
ਬਾਦਲ ਸਾਹਿਬ ਨੇ ਸਾਡੀ ਗੱਲ ਸੁਣੀ ਔਰ ਚਲ ਗਏ।
ਤੇ ਅਨਿਲ ਬਾਦਵਾ ਜੀ ਨਾਲ ਵੀ ਮੇਰੀ ਗੱਲ ਹੋਈ ਸੀ, ਉਹਨੇ ਇਹੀ ਗੱਲ ਕਹੀ ਸੀ ਕਿ ਬਾਦਲ ਸਾਹਿਬ ਤੁਹਾਡੇ ਨਾਲ ਚਾਹੇ ਸੁਸ਼ਮਾ ਸਵਰਾਜ ਜੀ ਨਾਲ ਗੱਲ ਹੋਈ ਆ ਸਾਡੀ ਕਿ ਚਾਹੇ ਦਸ ਮਿੰਟ, ਪੰਦਰਾਂ, ਵੀਹ ਮਿੰਟ ਤੁਹਾਨੂੰ ਮਿਲ ਕੇ ਜਾਣਗੇ, ਲੇਕਿਨ ਸਰ ਉਹਨੇ ਤਾਂ ਸਾਡੀ ਇੱਕ ਮਿੰਟ ਵੀ ਨਹੀਂ ਬਾਤ ਪੁੱਛੀ। ਬਸ ਧੱਕਮ ਧੱਕਾ ਸਾਨੂੰ ਥੋੜ੍ਹਾ ਜਿਹਾ ਦਿਲਾਸਾ ਦੇ ਦਿੱਤਾ ਕਿ ਬੰਦੇ ਤੁਹਾਡੇ ਸੇਫ ਨੇ, ਅਸੀਂ ਕੋਸ਼ਿਸ਼ ਕਰ ਰਹੇ ਹਾਂ। ਲੇਕਿਨ ਸਰ ਇਹ ਕੋਈ ਗੱਲ ਨਹੀਂ ਹੋਈ। ਅਸੀਂ ਪਹਿਲਾਂ ਵੀ ਗ- ਗੱਲਬਾਤ ਕਰਨ ਦੀ ਕੋਸ਼ਿਸ਼ ਚਾਹੀ, ਪਰ ਚਲੋ ਸਾਡੀ ਗੱਲ ਨਹੀਂ ਹੋ ਸਕੀ। ਅਸੀਂ ਦਿੱਲੀ ਗਏ ਸੀਗੇ ਤੇ ਦੋ ਵਾਰ ਸ- ਉੱਥੇ ਵੀ ਸਾਡੀ ਗੱਲ ਹੋਈ। ਦੇਖੋ ਸਰ, ਹੁਣ ਇੰਨੇ ਪਰਿਵਾਰ ਸਾਡੇ ਨਾਲ ਆਏ ਆ, ਲੇਕਿਨ ਉਹਨਾਂ ਦਾ ਹੱਕ ਬਣਦਾ ਸੀ ਸਾਡੇ ਕੋਲ ਸਿਰਫ ਪੰਜ ਮਿੰਟ ਜਾਂ ਦਸ ਮਿੰਟ ਖੜ੍ਹ ਕੇ ਜਾਂਦੇ, ਸਾਡੀ ਗੱਲ ਸੁਣ ਕੇ ਜਾਂਦੇ। ਬਸ ਉਹਨੇ ਇਹੀ ਗੱਲ ਕਹਿ ਕੇ ਗਏ ਆ ਕਿ ਅਸੀਂ ਕੋਸ਼ਿਸ਼ ਕਰ ਰਹੇ ਹਾਂ ਕਿ ਜਲਦ ਤੋਂ ਜਲਦ ਬੰਦੇ ਤੁਹਾਡੇ ਵਾਪਸ ਆ ਜਾਣਗੇ।